ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ! ਅੰਬਾਨੀ ਅਡਾਨੀ ਦਾ ਦਲਾਲ ਮੋਦੀ ਮੁਰਦਾਬਾਦ! ਤੇਰਾ ਬੇੜਾ ਗਰਕ! ਕਿਸਾਨਾਂ ਮਜ਼ਦੂਰਾਂ ਦੀਆਂ ਚੀਜ਼ਾਂ ਲੈਣ ਵਾਲਾ ਕੇਂਦਰ ਸਰਕਾਰ ਮੁਰਦਾਬਾਦ!
ਕੀ ਲੋੜ ਪੈ ਗਈ ਜੀ ਵਾਰ-ਵਾਰ ਪੁਤਲੇ ਫੂਕਣ ਦੀ? ਕੀ ਲੱਗਦਾ ਕਿ ਇਦਾਂ ਮਸਲੇ ਹੱਲ ਹੁੰਦੇ ਆ?
ਗਣਤੰਤਰ ਦਿਵਸ ਆ, ਆਜ਼ਾਦੀ ਦਾ ਦਿ- ਦਿਹਾੜਾ ਆ, ਪਰ ਸਾਡੀ ਆਜ਼ਾਦੀ ਕਾਹਦੀ? ਅਸੀਂ ਅੱਜ ਸੜਕਾਂ ਤੇ ਧੱਕੇ ਖਾ ਰਹੇ ਹਾਂ, ਕਿਸਾਨ ਤੇ ਮਜ਼ਦੂਰ, ਦੁਕਾਨਦਾਰ, ਬੁਰੇ ਹਾਲਾਤ ਨੇ।
ਉਹ ਸਾਰੇ ਕਿਸਾਨ, ਜੇ ਤੁਸੀਂ ਸਰਕਾਰਾਂ ਦੇ ਵਿਰੁੱਧ ਹੋ ਤੇ ਫਿਰ ਸਰਕਾਰਾਂ ਦੇ ਇਕੱਠਾਂ ਵਿੱਚ ਲਾਂ- ਲੈਣ ਕੀ ਜਾਂਦੇ ਆਪਾਂ?
ਹਾਂ ਠੀਕ ਆ, ਲੋਕ ਇੱਕ ਦੂਜੇ ਸੱਦੇ ਦੇ ਉੱਤੇ ਚਲੇ ਜਾਂਦੇ ਆ, ਪਰ ਇਹਨਾਂ ਦੀਆਂ ਨੀਤੀਆਂ ਤੋਂ ਲੋਕ ਜਾਣੂ ਹੋ ਚੁੱਕੇ ਆ। ਸਾਡਾ ਪੰਜਾਬ ਜਿਹੜਾ ਇੱਕ ਭਾਈਚਾਰਕ ਤੌਰ ਤੇ ਵਸਦਾ, ਜਦੋਂ ਪਿੰਡ ਦਾ ਕੋਈ ਮੈਂਬਰ ਸਰਪੰਚ ਜਿਹੜਾ ਉਹਨੂੰ ਕਹਿ ਦਿੰਦਾ ਵਾ ਭਾਈ ਮੇਰੇ ਨਾਲ ਤੈਨੂੰ ਜਾਣਾ ਪੈਣਾ, ਬੇਸ਼ੱਕ ਤੂੰ ਠੀਕ ਆ ਜਥੇਬੰਦੀ ਤੌਰ ਤੇ ਚੱਲਿਆ ਜਾਂ ਮਤਲਬ ਤੂੰ ਉੱਥੇ ਇਕੱਠ ਦੇ ਵਿੱਚ ਚੱਲਿਆ।
ਹੂੰ ਗੱਲ ਇਹ ਵੀ ਅਸੀਂ ਕੁੱਟ ਖਾਧੀ ਭੁੱਲ ਜਾਇਆ ਕਰੀਏ ਜਦੋਂ ਸਾਡਾ ਪਾਪਾ ਜਾਂ ਚਾਚਾ ਤਾਇਆ ਜਾਂ ਚਾਚਾ ਆ ਕੇ ਕਹਿੰਦਾ ਵੀ ਚੱਲ ਭਾਈ ਚੱਲੀਏ।
ਅੱਜ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਕੜੇ ਦੇ ਹੱਕ 'ਚ ਕਾਨੂੰਨ ਆ ਤੇ ਮਾੜੇ ਦੀ ਜਿਹੜੀ ਸਾਰ ਉਹ ਕੋ ਲੈਂਦਾ ਕੋਈ ਨਹੀਂਗਾ। ਅੱਜ ਮਾੜੇ ਦੇ ਘੜੱਚ ਕਰਕੇ ਪਰਚਾ ਹੋਊਗਾ, ਤਕੜਾ ਭਾਵੇਂ ਇੱਥੇ ਜੋ ਮਰਜ਼ੀ ਕਰ ਲੇ, ਉਹਨੂੰ ਕੋਈ ਦੀਵਾਲ ਨਹੀਂ ਪੁੱਛਦਾ। ਅੰਬਾਨੀ ਅਡਾਨੀ ਜਿਹੜੇ ਆ ਉਹ ਰੋਟੀ ਨੂੰ ਹੱਥ ਪਾ ਕੇ ਬੈਠੇ ਆ, ਇਹ ਸਾਨੂੰ ਸਮਝਣਾ ਪਊਗਾ।
ਕਿਸਾਨ ਮਜ਼ਦੂਰ ਦੀ ਆਪਾਂ ਗੱਲ ਕਰਦੇ ਆ, ਬਹੁਤ ਸਾਰੇ ਲੋਕ ਮਜ਼ਦੂਰ ਲੋਕ ਜਿਹੜੇ ਆ ਉਹ ਰੌਲਾ ਪਾਉਂਦੇ ਆ ਕਿ ਮਜ਼ਦੂਰਾਂ ਦੇ ਹੱਕ ਦੀ ਗੱਲ ਕੋਈ ਵੀ ਨਹੀਂ ਕਰਦਾ, ਸਾਰਾ ਕੁਝ ਕਿਸਾਨਾਂ ਨੂੰ ਹੀ ਚਾਹੀਦਾ, ਮਜ਼ਦੂਰਾਂ ਦੀਆਂ ਕੋਈ ਮਜਬੂਰੀਆਂ ਨਹੀਂ।
ਇਹ ਸਰਕਾਰ ਨੇ ਵਿਤਕਰਾ ਪਾਇਆ ਵੀ ਕਿਸਾਨ ਮਜ਼ਦੂਰ, ਪਰ ਸਾਡਾ ਨੌ ਮਾਸ ਦਾ ਰਿਸ਼ਤਾ, ਅਸੀਂ ਮੰਨਦੇ ਹਾਂ ਵੀ ਅਸੀਂ ਮਜ਼ਦੂਰ ਆ, ਆਪਦੀ ਜ਼ਮੀਨ ਦੇ ਵਿੱਚ ਮਜ਼ਦੂਰੀ ਕਰਦੇ ਹਾਂ, ਆਪਦਾ ਪਰਿਵਾਰ ਪਾਲਦੇ ਹਾਂ।
ਤੇ ਜੀਓ ਦੀ ਸਿਮ ਫ੍ਰੀ ਦੇਤੀ ਆਪਾਂ ਨੂੰ, ਕਾਰਪੋਰੇਟ ਘਰਾਣਿਆਂ ਨੇ ਦਿੱਤੀ, ਆਪਾਂ ਤਾਂ ਨਹੀਂ ਮੰਗੀ। ਅੱਜ ਜੀਓ ਦਾ ਰਿਚਾਰਜ ਸਾਰਿਆਂ ਤੋਂ ਮਹਿੰਗਾ ਹੈ। ਇਸੇ ਤਰ੍ਹਾਂ ਕਣਕ ਜਦੋਂ ਕਾਰਪੋਰੇਟ ਘਰਾਣਿਆਂ ਦੇ ਵਿੱਚ ਆ ਗਈ, ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਹੋ ਗਈਆਂ, ਉਦੋਂ ਆਪਾਂ ਨੂੰ ਜਿਹੜੀ ਆ ਕਣਕ ਦਾ ਰੇਟ, ਜਿਹੜਾ ਆਟੇ ਦਾ ਰੇਟ ਆ, ਉਹ ਗੁੱਥੀਆਂ ਦੇ ਵਿੱਚ, ਪੈਕਟਾਂ ਦੇ ਵਿੱਚ ਮਿਲੂਗਾ, ਜਿਹਦਾ ਰੇਟ ਸੌ ਤੋਂ ਦੋ ਸੌ ਰੁਪਈਆ ਪਰ ਕਿਲੋ ਦਾ ਆਪਾਂ ਨੂੰ ਕਾਰਪੋਰੇਟ ਘਰਾਣੇ ਦੇਣਗੇ। ਜਦੋਂ ਅਸੀਂ ਸ਼ਾਹੂਕਾਰ ਕਹਿ ਲੈਂਦੇ ਆ ਸਰਕਾਰ ਨੂੰ, ਸ਼ਾਹੂਕਾਰਾਂ ਦੀ ਸਰਕਾਰ ਬਣਾਵਾਂਗੇ, ਅਨਪੜ੍ਹ ਸਾਡੇ ਮੰਤਰੀ ਹੋਣਗੇ, ਦਸਵੀਂ ਬਾਰ੍ਹਵੀਂ ਤੋਂ ਪੜ੍ਹਿਆ ਕੋਈ ਆਪਣਾ ਜਿਹੜਾ ਵਾ ਕਿ ਸਿੱਖਿਆ ਮੰਤਰੀ ਗੂਠਾ ਛਾਪ ਬਣੂਗਾ ਇੱਥੇ, ਪੜ੍ਹਿਆ ਲਿਖਿਆ ਆਪਾਂ।
ਤੁਹਾਡਾ ਨਿਸ਼ਾਨਾ ਕਿਸ ਤੇ ਹੈ?
ਨਿਸ਼ਾਨਾ ਮੇਰਾ ਜਿਹਦੇ ਤੇ ਆ ਤੁਸੀਂ ਸਮਝ ਚੁੱਕੇ ਜੀ। ਅਸੀਂ ਉਹ ਮੰਤਰੀ ਬਣਾਵਾਂਗੇ ਜਿਹੜਾ ਗੁੰਡਾ ਰਾਜ ਕਰ ਰਹੇ ਆ। ਖੁਦ ਪਹਿਲਾਂ ਉਹਨਾਂ ਦੀ ਜਿਹੜੀ ਆ ਪਿਛੋਕੜ ਗੁੰਡਿਆਂ ਨਾਲ ਰਿਹਾ ਵਾ ਤੇ ਗਾਂਹ ਫਿਰ ਗੁੰਡਾ ਰਾਜ ਹੀ ਪੈਦਾ ਹੋਵੇਗਾ।
ਮੁੱਖ ਦੀ ਗੱਲ ਤੇ ਇਹ ਹੈ ਨਾ ਵੀ ਚੁਣਨ ਵਾਲੇ ਵੀ ਤਾਂ ਅਸੀਂ ਆ ਨਾ। ਮੇਰਾ ਸਵਾਲ ਪਹਿਲਾਂ ਵੀ ਉੱਥੇ ਹੀ ਵੀ ਰੈਲੀਆਂ ਦੇ ਵਿੱਚ ਤਾਂ ਭੀੜ ਕਰਨ ਵਾਲੇ ਅਸੀਂ ਆ ਤੇ ਸਾਡੇ ਹੀ ਹੱਕ ਨਹੀਂ ਸਾਨੂੰ ਮਿਲਦੇ।
ਚੁਣਨ ਵਾਲਾ ਕਿਸਾਨ ਨਹੀਂ, ਕਿਸਾਨ ਵੋਟ ਪਾ ਦਿੰਦਾ, ਚੁਣਦੇ ਆ ਕਾਰਪੋਰੇਟ ਘਰਾਣੇ।
ਹੋਰ ਕੌਣ ਹੈ ਜੀ? ਹਾਂ। ਹਾਂ।
ਕਿਤੇ ਵੇਖਿਆ ਤੁਹਾਡਾ ਰਾਜ ਦੇ ਵਿੱਚ ਮੰਤਰੀ ਪ੍ਰਧਾਨ ਮੰਤਰੀ ਬਣਿਆ?
ਹੂੰ।
ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਦੋ ਫਾਰਮੈਟ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਲੰਬਾ ਸੰਘਰਸ਼ ਜਿਹੜਾ ਦੂਸਰੇ ਅੰਦੋਲਨ ਦੇ ਨਾਂ ਤੇ ਸ਼ੁਰੂ ਕੀਤਾ ਗਿਆ। ਪਹਿਲੇ ਅੰਦੋਲਨ ਵਿੱਚ ਤਾਂ ਸੰਯੁਕਤ ਮੋਰਚਾ ਸੀ, ਇਸ ਅੰਦੋਲਨ ਦੇ ਵਿੱਚ ਦੋ ਫਾਰਮੈਟ ਨੇ ਸ਼ੁਰੂ ਕੀਤਾ ਸੀ ਤੇ ਅੱਜ ਇਹ ਜਿਹੜਾ ਅੰਦੋਲਨ ਹੈ ਅੱਗੇ ਵਧ ਰਿਹਾ ਹੈ। ਤਕਰੀਬਨ ਤਕਰੀਬਨ ਸਾਰੇ ਜਥੇਬੰਦੀਆਂ ਦਾ ਸਾਥ ਜਿਹੜਾ ਵਾ ਉਹ ਮਿਲਣਾ ਸ਼ੁਰੂ ਹੋ ਗਿਆ। ਅੱਜ ਛੱਬੀ ਜਨਵਰੀ ਨੂੰ ਮੁੱਖ ਰੱਖਦਿਆਂ ਹੋਇਆਂ ਕਿਸਾਨਾਂ ਵੱਲੋਂ ਜੋ ਟਰੈਕਟਰ ਮਾਰਚ ਦੀ ਕਾਲ ਦਿੱਤੀ ਗਈ ਸੀ, ਉਹਦੇ ਸਬੰਧ ਵਿੱਚ ਪੱਟੀ ਸ਼ਹਿਰ ਦੇ ਵਿੱਚ ਮੌਜੂਦ ਆ ਸੀ ਤੇ ਪੱਟੀ ਸ਼ਹਿਰ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਪਹਿਲਾਂ ਤਾਂ ਭਾਰਤ ਸਰਕਾਰ ਦਾ ਪੁਤਲਾ ਫੂਕਿਆ ਗਿਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ। ਹੁਣ ਟਰੈਕਟਰ ਮਾਰਚ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ ਤੇ ਇਸ ਵੇਲੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਜਥੇਬੰਦੀਆਂ ਦੇ ਆਗੂ ਮੌਜੂਦ ਨੇ। ਆਓ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੋੜ ਪੈ ਗਈ ਜੀ ਵਾਰ-ਵਾਰ ਪੁਤਲੇ ਫੂਕਣ ਦੀ? ਕੀ ਲੱਗਦਾ ਕਿ ਇਦਾਂ ਮਸਲੇ ਹੱਲ ਹੁੰਦੇ ਆ?
ਮੈਂ ਕਿਸਾਨ ਮਜ਼ਦੂਰ ਜਥੇਬੰਦੀ ਤੋਂ ਤਰਸੇਮ ਸਿੰਘ ਧਾਰੀਵਾਲ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਵਾਰ-ਵਾਰ ਜਿਹੜੇ ਪੁਤਲੇ ਫੂਕਣ ਦੀ ਕਿਉਂ ਲੋੜ ਪਈ, ਕਿਉਂਕਿ ਲਗਭਗ ਇੱਕ ਸਾਲ ਤੋਂ ਜਿਹੜਾ ਵਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਕਿਸਾਨ ਮਜ਼ਦੂਰ ਜਿਹੜਾ ਉਹ ਆਪਣੀਆਂ ਹੱਕਾਂ ਮੰਗਾਂ ਲੈ ਕੇ ਜਿਹੜੇ ਉਹ ਲੜਾਈ ਲੜ ਰਿਹਾ, ਪਰ ਕੇਂਦਰ ਸਰਕਾਰ ਉਹਨਾਂ ਨੂੰ ਜਿਹੜਾ ਅਣਦੇਖਿਆ ਕਰ ਰਹੀ ਆ। ਇਸ ਲਈ ਉੱਥੇ ਜਿਹੜੇ ਦੋ ਦੇਸ਼ ਦੇ ਵੱਡੇ ਫੋਰਮ ਆ ਜਿਨ੍ਹਾਂ ਨੇ ਐਲਾਨ ਕੀਤਾ ਵੀ ਟਰੈਕਟਰ ਮਾਰਚ ਕਰਕੇ ਛੱਬੀ ਜਨਵਰੀ ਨੂੰ ਤੇ ਜਿਹੜੇ ਪੁਤਲੇ ਫੂਕੇ ਜਾਣਗੇ, ਉਸ ਐਲਾਨ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਪੱਟੀ ਜ਼ੋਨ ਵੱਲੋਂ ਜਿਹੜਾ ਪੱਟੀ ਸ਼ਹਿਰ ਅੰਦਰ ਪੁਤਲਾ ਫੂਕਿਆ ਜਾ ਰਿਹਾ।
ਹੂੰ ਲੱਗਦਾ ਤੁਹਾਨੂੰ ਵੀ ਇਹਦੇ ਨਾਲ ਕੋਈ ਫਾਇਦਾ ਹੋਊਗਾ?
ਬਿਲਕੁਲ ਜੀ, ਕਿਉਂਕਿ ਕਈ ਵਾਰ ਸਵਾਲ ਇਹ ਆ ਜਾਂਦਾ, ਜਿੱਦਾਂ ਤੁਸੀਂ ਸਵਾਲ ਕੀਤਾ ਵੀ ਪੁਤਲਾ ਕਿਉਂ ਫੂਕਦੇ ਆ। ਹੁਣ ਵੇਖੋ, ਪਿੰਡ ਦੇ ਵਿੱਚ ਹੀ ਅਕਾਲੀ ਦਲ ਬੈਠਾ, ਪਿੰਡ ਦੇ ਵਿੱਚ ਹੀ ਕਾਂਗਰਸ ਆ, ਪਿੰਡ ਦੇ ਵਿੱਚ ਹੀ ਆਮ ਆ, ਤੇ ਭਾਜਪਾ ਨੇ ਵੀ ਵੋਟਾਂ ਲੈਣ ਪਿੰਡ ਦੇ ਵਿੱਚ ਆਉਣਾ।
ਬਿਲਕੁਲ।
ਇਸ ਲਈ ਅਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਪੁਤਲੇ ਫੂਕਦੇ।
ਦੇਖੋ, ਜਿਹੜੇ ਜਿਹੜੀਆਂ ਸਰਕਾਰਾਂ ਦਾ ਅਸੀਂ ਸ਼ੁਰੂ ਤੋਂ ਵਿਰੋਧ ਕਰਦੇ ਆ, ਕੋਈ ਅਕਾਲੀ ਦਲ ਦਾ ਵਿਰੋਧ ਕਰਦਾ, ਕੋਈ ਕਾਂਗਰਸ ਦੇ ਵਿਰੁੱਧ ਬੋਲਦਾ, ਕੋਈ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦਾ। ਚੌਦਾਂ ਤਰੀਕ ਨੂੰ ਜਿਹੜਾ ਮਾਘੀ ਦੇ ਵਿੱਚ ਕਾਨਫਰੰਸਾਂ ਕਰਾਈਆਂ ਗਈਆਂ ਸਾਰੀਆਂ ਪਾਰਟੀਆਂ ਵੱਲੋਂ, ਮੈਂ ਆਲ ਪਾਰਟੀ ਦੀ ਗੱਲ ਕਰ ਰਿਹਾ, ਇੱਕ ਦੀ ਨਹੀਂ ਗੱਲ ਕਰ ਰਿਹਾ। ਉੱਥੇ ਤੁਸੀਂ ਉਹਨਾਂ ਦੇ ਇਕੱਠ ਵੇਖੇ ਹੋਣੇ ਆ, ਉੱਥੇ ਇਕੱਠ ਹਜ਼ਾਰਾਂ ਦੀ ਗਿਣਤੀ ਵਿੱਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਸੀਗੇ ਉਹ ਸਾਰੇ ਕਿਸਾਨ। ਜੇ ਤੁਸੀਂ ਸਰਕਾਰਾਂ ਦੇ ਵਿਰੁੱਧ ਹੋ ਤੇ ਫਿਰ ਸਰਕਾਰਾਂ ਦੇ ਇਕੱਠਾਂ ਵਿੱਚ ਲੈਣ ਕੀ ਜਾਂਦੇ ਆਪਾਂ?
ਵੇਖੋ, ਬਿਲਕੁਲ ਇਹ ਪਝੱਤਰ ਅੱਸੀ ਸਾਲ ਤੋਂ ਜਿਹੜਾ ਵਾ ਵੋਟ ਤੰਤਰ ਜਿਹੜਾ ਚੱਲ ਰਿਹਾ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਵਾ ਇਹ ਸਿਆਸੀ ਧਿਰਾਂ ਰੈਲੀਆਂ ਦੇ ਵਿੱਚ ਲੈ ਜਾਂਦੀਆਂ, ਪਰ ਜਿਹੜੇ ਅਸਲ ਸੱਚਾਈ ਵਾਲੇ ਲੋਕ ਆ, ਇਹੀ ਲੋਕ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਤੇ ਉਹ ਸ਼ੰਭੂ ਬਾਰਡਰ, ਖਨੌਰੀ ਬਾਰਡਰ ਜਿੱਥੇ ਲੱਖਾਂ ਦੇ ਇਕੱਠ ਹੋਏ ਆ, ਉਹ ਵੀ ਇਹੋ ਲੋਕ ਜਾ ਕੇ ਉੱਥੇ ਬੈਠੇ ਆ। ਇੱਥੋਂ ਇਹ ਸਿੱਧ ਹੁੰਦਾ ਵਾ, ਹਾਂ ਠੀਕ ਆ, ਲੋਕ ਇੱਕ ਦੂਜੇ ਸੱਦੇ ਦੇ ਉੱਤੇ ਚਲੇ ਜਾਂਦੇ ਆ, ਪਰ ਇਹਨਾਂ ਦੀਆਂ ਨੀਤੀਆਂ ਤੋਂ ਲੋਕ ਜਾਣੂ ਹੋ ਚੁੱਕੇ ਆ। ਇਹਨਾਂ ਦੀਆਂ ਨੀਤੀਆਂ ਤੋਂ ਜਾਣੂ ਹੋ ਕੇ ਲੋਕ ਜਿਹੜੇ ਅੱਜ ਤੇਰਾਂ ਮਹੀਨੇ ਹੋ ਗਏ ਜਿਹੜੇ ਉੱਥੇ ਸੰਘਰਸ਼ ਦੇ ਵਿੱਚ ਬੈਠੇ।
ਮੈਂ ਮੈਨੂੰ ਇਹ ਦੱਸੋ, ਫਿਰ ਲੈਣ ਕੀ ਜਾਂਦੇ ਜਦੋਂ ਪਤਾ ਜੂ ਵੀ ਸਾਡੇ ਸਰਕਾਰਾਂ ਸਾਡੇ ਹੱਕ 'ਚ ਨਹੀਂ ਹੈਗੀਆਂ, ਤੇ ਫਿਰ ਉਹਨਾਂ ਦੀਆਂ ਰੈਲੀਆਂ 'ਚ ਕਿਉਂ ਲੈ ਕਿਉਂ ਜਾਂਦੇ ਲੋਕ?
ਸਾਡਾ ਪੰਜਾਬ ਜਿਹੜਾ ਇੱਕ ਭਾਈਚਾਰਕ ਤੌਰ ਤੇ ਵੱਸਦਾ, ਜਦੋਂ ਪਿੰਡ ਦਾ ਕੋਈ ਮੈਂਬਰ ਸਰਪੰਚ ਜਿਹੜਾ ਉਹਨੂੰ ਕਹਿ ਦਿੰਦਾ ਵਾ ਭਾਈ ਮੇਰੇ ਨਾਲ ਤੈਨੂੰ ਜਾਣਾ ਪੈਣਾ, ਬੇਸ਼ੱਕ ਤੂੰ ਠੀਕ ਆ ਜਥੇਬੰਦੀ ਤੌਰ ਤੇ ਚੱਲਿਆ ਜਾਂ ਮਤਲਬ ਤੂੰ ਉੱਥੇ ਇਕੱਠ ਦੇ ਵਿੱਚ ਚੱਲਿਆ, ਪਰ ਜਿਹੜਾ ਸਾਡੇ ਨਾਲ ਜਾ ਕੇ ਸਾਡਾ ਦਿਖਾਵਾ ਕਰਿਆ।
ਹੂੰ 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 ਮੁੱਕ ਦੀ ਗੱਲ ਹੈ ਵੀ ਮੁੱਕ ਦੀ ਗੱਲ ਹੈ ਵੀ ਅਸੀਂ ਕੁੱਟ ਖਾਧੀ ਭੁੱਲ ਜਾਇਆ ਕਰੀਏ ਜਦੋਂ ਸਾਡਾ ਪਾਪਾ ਜਾਂ ਚਾਚਾ ਤਾਇਆ ਜਾਂ ਚਾਚਾ ਆ ਕੇ ਕਹਿੰਦਾ ਵੀ ਚੱਲ ਭਾਈ ਚੱਲੀਏ।
ਉਹੀ ਇਹ ਬਿਲਕੁਲ ਚੱਲਦਾ ਆ ਜੀ।
ਹਾਂ
ਚੁਰਾਸੀ ਦੇ ਵਿੱਚ ਜੇ ਕਾਂਗਰਸ ਨੇ ਐਡਾ ਵੱਡਾ ਜਿਹੜਾ ਅਤਿਆਚਾਰ ਕੀਤਾ ਤੇ ਕਾਂਗਰਸ ਦੀ ਪੰਜਾਬ ਦੇ ਵਿੱਚ ਸਰਕਾਰ ਵੀ ਬਣੀ ਆ, ਪਰ ਲੋਕ ਜਿਹੜੇ ਆ ਜਦੋਂ ਸਰਕਾਰ ਗੁੱਸਾ ਆ, ਸਰਕਾਰ ਤੀਸਰੇ ਪਿੰਡ ਦੇ ਉੱਤੇ ਜਾ ਕੇ ਸੁੱਟੀ ਆ। ਇਹ ਲੋਕ ਜਿਹੜੇ ਪੰਜਾਬੀ ਜਿਹੜੇ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਲੋਕ ਵੱਡੇ ਇਕੱਠ ਕਰਕੇ ਵੀ ਵਿਖਾਉਂਦੇ।
ਬਾਈ ਜੀ, ਕਿਵੇਂ ਦੇਖਦੇ ਹੋ, ਸਹਿਮਤ ਹੋ ਇਹਨਾਂ ਦੀਆਂ ਗੱਲਾਂ ਨਾਲ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ।
ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਪੱਟੀ ਯੂਨੀਅਨ ਪ੍ਰਧਾਨ ਆ।
ਹੂੰ
ਤੁਸੀਂ ਪ੍ਰਧਾਨ ਜੀ ਨਾਲ ਸਵਾਲ ਜਵਾਬ ਕੀਤੇ ਆ।
ਹੂੰ
ਸਭ ਤੋਂ ਪਹਿਲਾਂ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਛੱਬੀ ਜਨਵਰੀ ਅੱਜ ਆ, ਗਣਤੰਤਰ ਦਿਵਸ ਆ, ਆਜ਼ਾਦੀ ਦਾ ਦਿਹਾੜਾ ਆ, ਪਰ ਸਾਡੀ ਆਜ਼ਾਦੀ ਕਾਹਦੀ?
ਹੂੰ ਹੂੰ ਹੂੰ
ਅਸੀਂ ਅੱਜ ਸੜਕਾਂ ਦੇ ਧੱਕੇ ਖਾ ਰਹੇ ਹਾਂ, ਕਿਸਾਨ ਤੇ ਮਜ਼ਦੂਰ, ਦੁਕਾਨਦਾਰ, ਬੁਰੇ ਹਾਲਾਤ ਨੇ।
ਜੀ
ਅੱਜ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਕੜੇ ਦੇ ਹੱਕ 'ਚ ਕਾਨੂੰਨ ਆ ਤੇ ਮਾੜੇ ਦੀ ਜਿਹੜੀ ਸਾਰ ਉਹ ਕੋ ਲੈਂਦਾ ਕੋਈ ਨਹੀਂਗਾ। ਅੱਜ ਮਾੜੇ ਦੇ ਘੜੱਚ ਕਰਕੇ ਪਰਚਾ ਹੋਊਗਾ, ਤਕੜਾ ਭਾਵੇਂ ਇੱਥੇ ਜੋ ਮਰਜ਼ੀ ਕਰ ਲੇ, ਉਹਨੂੰ ਕੋਈ ਦੀਵਾਲ ਨਹੀਂ ਪੁੱਛਦਾ। ਸਾਡਾ ਇਹ ਆ ਵੀ ਵੱਡੀਆਂ ਮੰਗਾਂ ਲੈ ਕੇ ਅਸੀਂ ਬੈਠੇ ਆ, ਜਿਹੜਾ ਉਹ ਲੋਕਾਂ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲੈ ਕੇ ਬੈਠੇ, ਖਾਸ ਕਰਕੇ ਰੋਟੀ ਦੀ ਮੰਗ। ਅੱਜ ਰੋਟੀ ਸਾਡੀ ਖੁੱਸਣ ਜਾ ਰਹੀ ਆ, ਅੰਬਾਨੀ ਅਡਾਨੀ ਜਿਹੜੇ ਆ ਉਹ ਰੋਟੀ ਨੂੰ ਹੱਥ ਪਾ ਕੇ ਬੈਠੇ ਆ, ਇਹ ਸਾਨੂੰ ਸਮਝਣਾ ਪਊਗਾ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਮੋਦੀ ਸਰਕਾਰ ਦੇ ਸਾਰੇ ਭਾਰਤ ਦੇ ਵਿੱਚ ਤਕਰੀਬਨ ਪੁਤਲੇ ਫੂਕੇ ਜਾ ਰਹੇ ਆ।
ਕਾਰਪੋਰੇਟ ਘਰਾਣਿਆਂ ਦਾ ਤੁਸੀਂ ਬਾਈਕਾਟ ਕਰਦੇ ਹੋ। ਬਹੁਤ ਸਾਰੀਆਂ ਵੀਡੀਓ ਐਸੋ ਐਸੀਆਂ ਵੀ ਵੀਡੀਓ ਵਾਇਰਲ ਹੋਈਆਂ ਜਿਹਦੇ ਵਿੱਚ ਸਾਡੇ ਕਿਸਾਨ ਭਰਾ ਜਿਹੜੇ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਮੰਡੀਆਂ ਤੋਂ ਬਾਹਰ ਜਾ ਕੇ ਪ੍ਰਾਈਵੇਟ ਬੰਦਿਆਂ ਨੂੰ ਸਾਡੀ ਫਸਲ ਵੇਚ ਕੇ ਆਉਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੇ ਗੱਲ ਕਰਦਾ ਵੀ ਵੇਖੋ, ਜੇ ਆਪਾਂ ਫਾਰ ਐਗਜ਼ਾਮਪਲ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਤੁਸੀਂ ਸਾਡੀ ਆਵਾਜ਼ ਉਠਾਉਂਦੇ ਹੋ, ਤੁਸੀਂ ਸਾਡੀ ਆਵਾਜ਼ ਉਠਾਉਂਦੇ ਹੋ, ਕਈ ਪੱਤਰਕਾਰ ਇਦਾਂ ਦੇ ਜੇ ਉਹਨਾਂ ਦੀ ਗੋਦੀ 'ਚ ਜਾ ਕੇ ਬੈਠੇ ਉਹਨਾਂ ਕੀ ਕਵਾਂਗੇ?
ਬਿਲਕੁਲ
ਇਦਾਂ ਹੀ ਸਾਡੇ ਪਿੰਡਾਂ ਦੇ ਵਿੱਚ ਆ, ਇਦਾਂ ਸਾਡੇ ਪਿੰਡਾਂ ਪਿੰਡਾਂ ਮੈਂ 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 ਤੁਹਾਨੂੰ ਗੱਲ ਦੱਸਦਾ, ਜਿਹੜੇ ਲੋਕ ਸਮਝ ਨਹੀਂ ਰੱਖਦੇ, ਜਿਨ੍ਹਾਂ ਨੂੰ ਪਤਾ ਨਹੀਂ ਸਾਡੀ ਰੋਟੀ ਦਾ ਸਾਡੀ ਰੋਟੀ ਦੀ ਅਹਿਮੀਅਤ ਕੀ ਆ, ਵੀ ਸਾਨੂੰ ਸਾਡੇ ਨਾਲ ਹੋਣਾ ਕੀ ਆ, ਜਿਹੜੇ ਲੋਕ ਇਹ ਗੱਲਾਂ ਸਮਝ ਕੇ ਸਰਕਾਰ ਦੀਆਂ, ਉਹ ਉਹਨਾਂ ਦੇ ਵੱਲ ਨਹੀਂ ਜਾ ਰਹੇ।
ਸਾਰੇ ਹੈਗੇ ਆ। ਜੇ ਮਤਲਬ ਸਾਡਾ ਮਹਿਕਮਾ ਹੈਗਾ, ਤੁਹਾਡਾ ਵੀ ਹੈਗਾ। ਹਾਂ ਹਾਂ ਜੀ ਜੀ
ਅੱਜ ਜਿਹੜੇ ਰੈਲੀਆਂ ਦੀ ਗੱਲ ਕੀਤੀ ਨਾ, ਰੈਲੀਆਂ ਜਾਣ ਦੀ ਗੱਲ ਕੀਤੀ ਆ, ਉਹ ਸਾਡੇ ਭਰਾ ਆ, ਉਹ ਵਰਗਲਾਏ ਹੋਏ, ਉਹਨਾਂ ਸਮਝ ਨਹੀਂ ਗਈ।
ਸਾ ਜੀ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਤਾਂ ਜਨਤਾ ਦੇ ਸਵਾਲ ਲੈਣੇ, ਅਸੀਂ ਜਨਤਾ ਦੇ ਨੁਮਾਇੰਦੇ ਬਣ ਕੇ ਆਉਣੇ, ਨਾ ਅਸੀਂ ਸਰਕਾਰ ਦੇ ਤੇ ਨਾ ਅਸੀਂ ਤੁਹਾਡੇ।
ਜਿੱਦਣ ਉਹਨਾਂ ਸਮਝ ਆ ਗਈ, ਉਹ ਉਹਨਾਂ ਦੀ ਰੈਲੀਆਂ 'ਚ ਨਹੀਂ ਜਾਣਗੇ।
ਜਦੋਂ ਅਸੀਂ ਆਪਣਾ ਕੰਮ ਕਰ ਰਹੇ ਉਦੋਂ ਅਸੀਂ ਕੰਮ ਕਰ ਰਹੇ ਹਾਂ, ਠੀਕ ਹੈ। ਅੱਗੋਂ ਪਿੱਛੋਂ ਅਸੀਂ ਵੀ ਕਿਸਾਨ ਆ, ਅਸੀਂ ਵੀ ਮਜ਼ਦੂਰ ਦੇ ਪੁੱਤ ਆ, ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਠੀਕ ਹੈ ਜੀ। ਅਗਲਾ ਸਵਾਲ ਮੇਰਾ ਇਹੀ ਸੀਗਾ ਵੀ ਜੇ ਕਿਸਾਨ ਮਜ਼ਦੂਰ ਦੀ ਆਪਾਂ ਗੱਲ ਕਰਦੇ ਆ, ਬਹੁਤ ਸਾਰੇ ਲੋਕ ਮਜ਼ਦੂਰ ਲੋਕ ਜਿਹੜੇ ਆ ਉਹ ਰੌਲਾ ਪਾਉਂਦੇ ਆ ਕਿ ਮਜ਼ਦੂਰਾਂ ਦੇ ਹੱਕ ਦੀ ਗੱਲ ਕੋਈ ਵੀ ਨਹੀਂ ਕਰਦਾ, ਸਾਰਾ ਕੁਝ ਕਿਸਾਨਾਂ ਨੂੰ ਹੀ ਚਾਹੀਦਾ, ਮਜ਼ਦੂਰਾਂ ਦੀਆਂ ਕੋਈ ਮਜਬੂਰੀਆਂ ਨਹੀਂ।
ਦੇਖੋ ਵੀ ਮਜ਼ਦੂਰ ਕਿਹਨੂੰ ਆਨੇ ਆਪਾਂ?
ਹੂੰ
ਮਜ਼ਦੂਰ ਆਨੇ ਵੀ ਜਿਹੜਾ ਖੇਤੀ ਮਜ਼ਦੂਰੀ ਕਰਦਾ ਆ। ਅੱਜ ਦੋ ਕਿੱਲੇ ਨੂੰ ਅਸੀਂ ਬੜਾ ਤਕੜਾ ਅਮੀਰ ਸਮਝਦੇ ਅਸੀਂ, ਪੰਜ ਕਿੱਲੇ ਨੂੰ ਬਹੁਤ ਵੱਡਾ ਅਮੀਰ ਸਮਝਦੇ ਅਸੀਂ। ਇਹ ਵੀ ਮਜ਼ਦੂਰ ਨੇ, ਅਸੀਂ ਕਿਸਾਨ ਮਜ਼ਦੂਰ ਆ। ਇਹ ਸਰਕਾਰ ਨੇ ਵਿਤਕਰਾ ਪਾਇਆ ਵੀ ਕਿਸਾਨ ਮਜ਼ਦੂਰ, ਪਰ ਸਾਡਾ ਨੌ ਮਾਸ ਦਾ ਰਿਸ਼ਤਾ, ਅਸੀਂ ਮੰਨਦੇ ਹਾਂ ਵੀ ਅਸੀਂ ਮਜ਼ਦੂਰ ਆ, ਆਪਦੀ ਜ਼ਮੀਨ ਦੇ ਵਿੱਚ ਮਜ਼ਦੂਰੀ ਕਰਦੇ ਆ, ਆਪਦਾ ਪਰਿਵਾਰ ਪਾਲਦੇ ਆ। ਕਿਸਾਨ ਕਿਸਾਨ ਦਾ ਮਤਲਬ ਕਿਸਾਨ ਵੱਖਰਾ ਥੋੜੀ ਆ।
ਹੂੰ
ਅਸੀਂ ਉਹ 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 ਲੋਕ ਨਹੀਂ ਕਿ ਜਿਹੜੇ ਕਿਸਾਨ ਤੇ ਮਜ਼ਦੂਰਾਂ ਨਾਲ ਵੱਖਰੇ ਆ। ਅਸੀਂ ਮਜ਼ਦੂਰਾਂ ਤੋਂ ਹੀ ਪੈਦਾ ਹੁੰਦੇ ਤੇ ਮਜ਼ਦੂਰੀ 'ਚ ਅਸੀਂ ਰਹਿੰਦੇ ਸਾਰੀ ਉਮਰ।
ਧਰਨੇ ਧਰਨੇ ਦਰਮਿਆਨ ਪਿਛਲੀ ਵਾਰੀ ਇੱਕ ਵੀਡੀਓ ਵਾਇਰਲ ਹੋਈ ਦੇਖੀ ਹੋਏਗੀ, ਇੱਕ ਉਹ ਜਵਾਨ ਕਹਿ ਰਿਹਾ ਸੀ ਵੀ ਜੇ ਸਾਨੂੰ ਲੋੜ ਪਊ ਤੇ ਅਸੀਂ ਕੋਠੇ ਤੇ ਕਣਕ ਉਗਾ ਲਾਂਗੇ। ਉਹਨਾਂ ਦਾ ਕੀ ਜਵਾਬ ਹੈ ਤੁਹਾਨੂੰ?
ਇਹ ਤਾਂ ਸਮਝਦਾਰੀਆਂ ਆ, ਇਹ ਤੋਂ ਵੀਰ ਦੀ ਸਮਝਦਾਰੀ ਆ ਵੀ ਜਿੰਨਾ ਕਿ ਸਾਡਾ ਦਿਮਾਗ ਵਾਸ਼ ਹੋਇਆ, ਜਿੰਨਾ ਕਿ ਸਾਨੂੰ ਸਮਝ ਉਨੀ ਹੀ ਗੱਲ ਕਰਨੀ ਆ।
ਹੂੰ ਹਾਂ ਹਾਂ,
ਕਦੀ ਕੋਠੇ ਤੇ ਕਣਕਾਂ ਹੋਈਆਂ ਤੁਸੀਂ ਦੱਸ ਦਿਓ।
ਨਹੀਂ, ਮੈਂ ਤਾਂ ਹੀ ਤੁਹਾਨੂੰ ਸਵਾਲ ਕੀਤਾ, ਜਵਾਬ ਦੇ ਦਿਓ ਇੱਕ ਵਾਰੀ ਉਹਨਾਂ ਨੂੰ ਜੀ।
ਇਹ ਤੇ ਇਹ ਤਾਂ ਲੋਕਾਂ ਦੀ ਸਮਝਦਾਰੀ ਨਹੀਂ ਗੀ। ਸਾਫ਼ ਗੱਲ ਇਹ ਜੇ ਪਈ, ਤੁਸੀਂ ਵੀ ਤੁਹਾਡੀ ਗੱਲ ਕਰ ਲਈਏ, ਸਾਡੀ ਗੱਲ ਕਰ ਲਈਏ, ਆਪਾਂ ਆਪਦੇ ਲਈ ਨਹੀਂ ਲੜ ਰਹੇ, ਆਪਾਂ ਉਹਨਾਂ ਲੋਕਾਂ ਲਈ ਲੜ ਰਹੇ ਹਾਂ ਵੀ ਜਿਹੜੇ ਇਹਨਾਂ ਮਗਰ ਭੱਜਦੇ ਆ।
ਹਾਂ ਹਾਂ, ਬਿਲਕੁਲ।
ਅੱਜ ਇਹ ਲੋਕ ਮਗਰ ਨਾ ਨਾ ਭੱਜਣ, ਇਹਨਾਂ ਦੇ ਵੋਟਾਂ ਦੇ ਧਰਨਾ ਮਗਰ ਨਾ ਭੱਜਣ, ਤੇ ਅੱਜ ਸਾਡਾ ਰਾਜ ਹੋਵੇ ਕਿਸਾਨਾਂ ਮਜ਼ਦੂਰਾਂ, ਜੋ ਅਸੀਂ ਕਹੀਏ ਉਹ ਹੋਵੇ।
ਹੂੰ ਹੂੰ ਹੂੰ
ਅੱਜ ਅੱਜ ਦੇਖ ਲਓ ਤੁਸੀਂ, ਅੱਜ ਆਲੂ ਮੋਡੀਫਾਈ ਕਰਕੇ ਦੋ ਹਜ਼ਾਰ ਕਿਲੋ ਵੇਚੇ ਜਾ ਰਹੇ ਆ।
ਹੂੰ ਜੀ ਹੂੰ
ਅੱਜ ਮੱਕੀ ਇੱਕ ਛੱਲੀ ਚੱਲ ਮੌਲ ਚੱਲ ਜਾਂਦੀ, ਸੱਤ ਤੋਂ ਦੋ ਰੁਪਏ ਕਿਲੋ ਨਹੀਂ ਲੈਂਦਾ ਕੋਈ, ਉੱਥੇ ਜਾ ਕੇ ਦੋ ਸੌ ਦੀ ਛੱਲੀ ਹੋ ਜਾਂਦੀ ਆ, ਹੈਨਾ।
ਹਾਂ, ਦੋ ਸੌ ਛੱਲੀ ਹੋ ਜਾਂਦੀ, ਬਿਲਕੁਲ।
ਅੱਜ ਦਾਲਾਂ ਦੀ ਗੱਲ ਕਰ ਲਓ ਤੁਸੀਂ, ਅੱਜ ਮੈਂ ਕਹਿੰਦਾ ਵੀ ਹਰ ਕਿਸੇ ਚੀਜ਼ ਦੀ ਗੱਲ ਕਰ ਲਓ ਤੁਸੀਂ, ਗੰਢਾ ਗੰਢਾ ਸੌ ਤੋਂ ਪਾਰ ਰਿਹਾ ਆ, ਨਾਸਕ ਕਿਸਾਨ ਵਿੱਚ ਮਰ ਰਹੇ, ਖੁਦਕੁਸ਼ੀਆਂ ਕਰ ਰਹੇ ਗੰਢੇ ਮਗਰ।
ਹੂੰ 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 ਹੂੰ
ਫਰਕ ਕਿੱਥੇ ਆ? ਕਿਸਾਨਾਂ ਦੀਆਂ ਜਿਹੜੀਆਂ ਸਰਕਾਰਾਂ ਬਣਾਈਆਂ ਹੋਈਆਂ ਲੋਕਾਂ ਦੀਆਂ ਸਰਕਾਰਾਂ ਆ, ਉਹ ਮਾੜੀਆਂ, ਉਹ ਸਾਡਾ ਅੱਜ ਅਤਿਆਚਾਰ ਕਰ ਰਹੀਆਂ ਕਿਉਂਕਿ ਸਭ ਕੁਝ ਉਹਨਾਂ ਦਾ ਹੈ।
ਹੂੰ ਹੂੰ ਥੋੜਾ ਜਿਹਾ ਆਪਾਂ ਸਿਆਣੇ ਬਜ਼ੁਰਗਾਂ ਦੀ ਵੀ ਸਲਾਹ ਲਈਏ। ਬਾਈ ਜੀ, ਵੀਰ ਜੀ, ਕੀ ਕਹਿਣਾ ਚਾਹੋਗੇ? ਲੋਕ ਨਾ ਜ਼ਿਆਦਾਤਰ ਇਸ ਚੀਜ਼ ਤੇ ਵੀ ਕਰਦੇ ਵੀ ਕਿਸਾਨਾਂ ਨੇ ਆਪਣੇ ਖਰਚੇ ਵਧਾ ਲਏ, ਅਸੀਂ ਚਿੱਟੇ ਕੱਪੜੇ ਪਾ ਕੇ ਘੁੰਮਣ ਨੂੰ ਤਿਆਰ ਆ, ਪਰ ਖੇਤਾਂ ਵਿੱਚ ਕੰਮ ਕਰਨ ਨੂੰ ਅੱਜ ਦਾ ਕਿਸਾਨ ਜਾਂ ਨੌਜਵਾਨ ਵੀਰ ਜਿਹੜੇ ਉਹ ਨਹੀਂ ਤਿਆਰ।
ਵੇਖੋ ਜੀ, ਇਹ ਤਾਂ ਸਾਰੀਆਂ ਜਿਹੜੀਆਂ ਵਾ ਕਿ ਗੱਲਾਂ ਧਰੀਆਂ ਧਰਾਈਆਂ, ਕਿਸਾਨ ਦਾ ਜਿਹੜਾ ਵਾ ਕਿ ਆਪਦਾ ਰਾਈਟ ਆ, ਉਹ ਜਿਹੋ ਜਿਹਾ ਮਰਜ਼ੀ ਪਾ ਸਕਦਾ, ਜਿਹੋ ਜਿਹਾ ਮਰਜ਼ੀ ਹੰਢਾ ਸਕਦਾ ਹੈ। ਹਾਂ, ਇਸ ਚੀਜ਼ ਤੇ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਖਰਚੇ ਵਧਾ ਲਏ, ਕਿਉਂਕਿ ਅਸੀਂ ਅੱਜ ਵੀ ਸਾਦੇ ਜਿਹੜੇ ਆ ਵਿਆਹ ਸਾਦੇ ਸਾਦੇ ਪ੍ਰੋਗਰਾਮ ਕਰ ਸਕਦੇ ਆ।
ਹੂੰ
ਉਹ ਕਿਸਾਨਾਂ ਨੂੰ ਆਪਣੀ ਆਪਣੀ ਸਮਝ ਨਾਲ ਜਿਹੜਾ ਵਾ ਕਰਨਾ ਚਾਹੀਦਾ ਹੈ।
ਹੂੰ
ਤੇ ਜਿਹੜੀ ਗੱਲ ਤੁਸੀਂ ਹੁਣ ਕੀਤੀ ਕਿ ਵੀਰ ਨਾਲ ਪਹਿਲਾਂ ਵੀ ਤੁਸੀਂ ਗੱਲ ਕਰਕੇ ਆਏ ਜੇ, ਜ਼ੋਨ ਪ੍ਰਧਾਨ ਨਾਲ ਸਾਡੇ ਨਾਲ,
ਜੀ ਜੀ, ਸਾਹਮਣੇ ਆ
ਉਹਦੇ 'ਚ ਗੱਲ ਇਸ ਤਰ੍ਹਾਂ ਵਾ ਕਿ ਮਸਲਾ ਵਾ ਕਿ ਐਮ ਐਸ ਪੀ ਦੀ ਲੜਾਈ ਲੜ ਰਹੇ ਹਾਂ ਅਸੀਂ ਸਾਰੇ।
ਹੂੰ ਹੂੰ
ਜਿੰਨੇ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਖੜੇ ਆ, ਉਹ ਸਾਰੇ ਐਮ ਐਸ ਪੀ ਦੀ ਲੜਾਈ ਲੜ ਰਹੇ ਆ।
ਬਿਲਕੁਲ।
ਐਮ ਐਸ ਪੀ ਇਕੱਲੇ ਕਿਸਾਨ ਨੂੰ ਫਾਇਦਾ ਨਹੀਂ ਦੇ ਰਹੀ।
ਹੂੰ
ਅਸੀਂ ਹਰ ਇੱਕ ਚੀਜ਼ ਬਾਜ਼ਾਰ 'ਚ ਵੇਖਦੇ ਆ, ਐਮ ਆਰ ਪੀ ਤੇ ਵਿਕਦੀ ਆ।
ਹੂੰ
ਮੈਕਸੀਮਮ ਰਿਟੇਲ ਪ੍ਰਾਈਸ ਜਿਹੜਾ ਆਪਾਂ ਦੇ ਕੇ ਤੇ ਦੁਕਾਨ ਤੋਂ ਲਿਆਉਂਦੇ ਆ, ਦੁਕਾਨਦਾਰ ਦੀ ਮਰਜ਼ੀ ਹੈ ਕਿ ਆਪਾਂ ਚੋਂ ਆਪਾਂ ਨੂੰ ਉਹ ਚੋਂ ਰੁਪਈਆ ਛੱਡਣਾ ਕਿ ਨਹੀਂ ਛੱਡਣਾ। ਪਰ ਜਦੋਂ ਕਿਸਾਨ ਦੀ ਫਸਲ ਮੰਡੀ 'ਚ ਆਉਂਦੀ ਆ, ਉਹ ਮਿਨੀਮਮ ਸਪੋਰਟ ਪ੍ਰਾਈਸ ਤੋਂ ਵੀ ਘੱਟ ਵਿਕਦੀ ਆ। ਸਾਡੇ ਕੋਲ ਦੋ ਫਸਲਾਂ ਤੇ ਮਿਨੀਮਮ ਸਪੋਰਟ ਪ੍ਰਾਈਸ ਆ, ਐਮ ਐਸ ਪੀ ਹੈਗੀ ਆ। ਅਸੀਂ ਸਰਕਾਰ ਤੋਂ ਮੰਗ ਬੜੇ ਚਿਰ ਦੀ ਕਰ ਰਹੇ ਆ ਕਿ ਸਾਨੂੰ ਜਿਹੜੀਆਂ ਸਾਰੀਆਂ ਫਸਲਾਂ ਤੇ ਐਮ ਐਸ ਪੀ ਦਿੱਤੀ ਜਾਵੇ ਤੇ ਗਰੰਟੀ ਕਾਨੂੰਨ ਬਣਾਇਆ ਜਾਵੇ ਉਹਦਾ ਕਿ ਜਿਹੜੀ ਸਰਕਾਰ ਖਰੀਦੇ। ਅੱਜ ਦਾ ਮਾਹੌਲ ਤੁਸੀਂ ਪਿੱਛੇ ਹੁਣੇ ਖਬਰ ਸੁਣ ਲਈ ਹੋਏਗੀ ਕਿ ਕਣਕ ਜਿਹੜੀ ਆ ਤੇਤੀ ਸੌ ਰੁਪਏ ਨੂੰ ਕੁਇੰਟਲ ਹੋ ਚੁੱਕੀ ਆ। ਉਸ ਹਿਸਾਬ ਨਾਲ ਆਟਾ ਜਿਹੜਾ ਵਾ ਪੰਜਾਹ ਪਚਵੰਜਾ ਰੁਪਏ ਜਾਏਗਾ, ਕਿਉਂਕਿ ਜਿਹੜੀ ਵੀ ਚੀਜ਼ ਰਾਅ ਮਟੀਰੀਅਲ ਚ ਆਉਂਦੀ ਆ, ਉਹਨੂੰ ਪ੍ਰੋਸੈਸ ਕਰਕੇ ਤੇ ਉਹਦਾ ਡਬਲ ਰੇਟ ਮਿਲਦਾ ਵਾ ਮਾਰਕੀਟ 'ਚ।
ਬਿਲਕੁਲ। ਹੂੰ ਹੂੰ
ਹੁਣ ਜਿਹੜਾ ਨਾਲ ਦੀ ਨਾਲ ਮੈਂ ਮਜ਼ਦੂਰਾਂ ਦੀ ਗੱਲ ਵੀ ਕਵਰ ਕਰਾਂਗਾ ਵੀਰ ਦੀ, ਕਿ ਤੁਸੀਂ ਮਜ਼ਦੂਰਾਂ ਦੀ ਗੱਲ ਉਹਨਾਂ ਨਾਲ ਕੀਤੀ ਕਿ ਮਜ਼ਦੂਰ ਲੜਾਈ ਆਂਦਾ ਕਿ ਸਾਡੀ ਨਹੀਂ ਲੜ ਰਿਹਾ। ਇੱਥੇ ਮਜ਼ਦੂਰਾਂ ਦੀ ਲੜਾਈ ਵੀ ਲੜੀ ਜਾ ਰਹੀ ਆ।
ਕਿਵੇਂ?
ਕਿਵੇਂ ਕਿ ਜਿਹੜਾ ਰੇਟ ਕਣਕ ਦਾ ਆਪਾਂ ਨੂੰ ਪੱਚੀ ਜਾਂ ਪੈਂਤੀ ਰੁਪਏ ਮਿਲਦਾ ਸੀ ਆਟੇ ਦਾ ਕਣਕ ਤੋਂ ਪ੍ਰੋਸੈਸ ਹੋ ਕੇ, ਅੱਜ ਉਹ ਕਣਕ ਤੇਤੀ ਤੋਂ ਚਾਲੀ ਰੁਪਏ ਜਿਹੜੀ ਪ੍ਰਾਈਵੇਟ ਘਰਾਣੇ ਚੱਕਣਗੇ।
ਬਹੁਤ ਬਹੁਤ ਵੱਡੀ ਗਿਣਤੀ 'ਚ ਸਾਡੇ ਭਰਾ ਜਿਹੜੇ ਆ ਗੁੰਮਰਾਹ ਹੋਣਗੇ ਇਸ ਚੀਜ਼ ਨੂੰ, ਕਿਉਂਕਿ ਜਿਹਨੂੰ ਕਿੱਲੇ ਮਗਰ ਕੋਈ ਵੀਹ ਪੱਚੀ ਹਜ਼ਾਰ ਦਾ ਮੁਨਾਫਾ ਮਿਲੂਗਾ, ਬਹੁਤ ਵੀਰ ਮੈਂ ਜਿਹੜੇ ਆ ਕਿ ਉਧਰ ਨੂੰ ਜਿਹੜੇ ਆ ਕਿ ਜਾਣਗੇ। ਉਹ ਚੀਜ਼ ਨੂੰ ਬਚਾਉਣ ਦੀ ਖਾਤਰ ਅਸੀਂ ਮੰਡੀਆਂ ਦੀ ਲੜਾਈ ਲੜੀ ਆ ਐਮਐਸਪੀ ਦੀ। ਹੁਣ ਉਹ ਕਣਕ ਜਿਹੜੀ ਆ ਕਿ ਜੇ ਕਾਰਪੋਰੇਟ ਘਰਾਣਾ ਆਲੂ ਪ੍ਰੋਸੈਸ ਕਰਕੇ ਦੋ ਹਜ਼ਾਰ ਰੁਪਏ ਨੂੰ ਵੇਚ ਸਕਦਾ ਕਿਲੋ, ਤੇ ਕਣਕ ਦਾ ਹਾਲ ਕੀ ਹੋਏਗਾ? ਜਿਹਦੀ ਐਗਜ਼ਾਮਪਲ ਅੱਜ ਤੋਂ ਪਹਿਲਾਂ ਜੀਓ ਦੀ ਆਪਾਂ ਲੈ ਲਈਏ ਕਿ ਜੀਓ ਦੀ ਸਿਮ ਫ੍ਰੀ ਦੇਤੀ ਆਪਾਂ ਨੂੰ, ਕਾਰਪੋਰੇਟ ਘਰਾਣਿਆਂ ਨੇ ਦਿੱਤੀ, ਆਪਾਂ ਤਾਂ ਨਹੀਂ ਮੰਗੀ। ਅੱਜ ਜੀਓ ਦਾ ਰਿਚਾਰਜ ਸਾਰਿਆਂ ਤੋਂ ਮਹਿੰਗਾ ਹੈ। ਇਸੇ ਤਰ੍ਹਾਂ ਕਣਕ ਜਦੋਂ ਕਾਰਪੋਰੇਟ ਘਰਾਣਿਆਂ ਦੇ ਵਿੱਚ ਆ ਗਈ, ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਹੋ ਗਈਆਂ, ਉਦੋਂ ਆਪਾਂ ਨੂੰ ਜਿਹੜੀ ਆ ਕਣਕ ਦਾ ਰੇਟ, ਜਿਹੜਾ ਆਟੇ ਦਾ ਰੇਟ ਆ, ਉਹ ਗੁੱਥੀਆਂ ਦੇ ਵਿੱਚ, ਪੈਕਟਾਂ ਦੇ ਵਿੱਚ ਮਿਲੂਗਾ, ਜਿਹਦਾ ਰੇਟ ਸੌ ਤੋਂ ਦੋ ਸੌ ਰੁਪਈਆ ਪਰ ਕਿਲੋ ਦਾ ਆਪਾਂ ਨੂੰ ਕਾਰਪੋਰੇਟ ਘਰਾਣੇ ਦੇਣਗੇ। ਇਹ ਚੀਜ਼ਾਂ ਆਪਾਂ ਐਗਜ਼ਾਮਪਲਾਂ ਵੇਖ ਰਹੇ ਹਾਂ ਇਹਨਾਂ ਜੀ।
ਅਸੀਂ ਜ਼ਿਆਦਾਤਰ ਇਹ ਸੋਚਦੇ ਹਾਂ ਵੀ ਇੱਥੇ ਪੰਜਾਬ 'ਚ ਕੰਮ ਨਹੀਂ ਹੈਗਾ। ਸਾਡੇ ਜਿਹੜੇ ਨੌਜਵਾਨ ਕਿਸਾਨ, ਖਾਸ ਕਰਕੇ ਕਿਸਾਨ ਭਰਾਵਾਂ ਦੇ, ਕਿਉਂਕਿ ਗਰੀਬ ਕੋਲ ਤੇ ਇੰਨਾ ਪੈਸਾ ਹੈਗਾ ਨਹੀਂ ਉਹ ਬਾਹਰ ਚਲੇ ਜਾਵੇ। ਇੱਥੇ ਵੱਡੇ ਵੱਡੇ ਘਰਾਣੇ ਜਿਹੜੇ ਆ ਉਹ ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕ ਛੋਟੇ ਤੋਂ ਛੋਟਾ ਕੰਮ ਕਰਨ ਨੂੰ ਤਿਆਰ ਆ, ਪਰ ਇੱਥੇ ਹੱਥੀਂ ਮਿਹਨਤ ਕਰਕੇ ਅਸੀਂ ਖੁਸ਼ ਨਹੀਂ।
ਉਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਆਪਣਾ ਸਿਸਟਮ,
ਹੂੰ
ਕਿਉਂਕਿ ਜਦੋਂ ਅਸੀਂ ਸ਼ਾਹੂਕਾਰ ਕਹਿ ਲੈਂਦੇ ਹਾਂ ਸਰਕਾਰ ਨੂੰ, ਸ਼ਾਹੂਕਾਰਾਂ ਦੀ ਸਰਕਾਰ ਬਣਾਵਾਂਗੇ, ਅਨਪੜ੍ਹ ਸਾਡੇ ਮੰਤਰੀ ਹੋਣਗੇ, ਦਸਵੀਂ ਬਾਰ੍ਹਵੀਂ ਤੋਂ ਪੜ੍ਹਿਆ ਕੋਈ ਆਪਣਾ ਜਿਹੜਾ ਵਾ ਕਿ ਸਿੱਖਿਆ ਮੰਤਰੀ ਗੂਠਾ ਛਾਪ ਬਣੂਗਾ ਇੱਥੇ, ਜਾਂ ਜ਼ਿਆਦਾ ਪੜ੍ਹਿਆ ਲਿਖਿਆ। ਆਪਾਂ ਨਿਸ਼ਾਨਾ ਮੇਰਾ ਜਿਹਦੇ ਤੇ ਆ ਤੁਸੀਂ ਸਮਝ ਚੁੱਕੇ ਜੀ, ਠੀਕ ਹੈ ਜੀ।
ਤੁਹਾਡਾ ਨਿਸ਼ਾਨਾ ਕਿਸ ਤੇ ਆ?
ਅਸੀਂ ਉਹ ਮੰਤਰੀ ਬਣਾਵਾਂਗੇ ਜਿਹੜਾ ਗੁੰਡਾ ਰਾਜ ਕਰ ਰਿਹਾ, ਖੁਦ ਪਹਿਲਾਂ ਉਹਨਾਂ ਦੀ ਜਿਹੜੀ ਆ ਪਿਛੋਕੜ ਗੁੰਡਿਆਂ ਨਾਲ ਰਿਹਾ ਵਾ, ਤੇ ਗਾਂਹ ਫਿਰ ਗੁੰਡਾ ਰਾਜ ਹੀ ਪੈਦਾ ਹੋਵੇਗਾ। ਆਪਣਾ ਹਾਲਾਤ ਵੇਖ ਲਈਏ, ਅੱਜ ਲੁੱਟਾਂ ਖੋਹਾਂ ਬਹੁਤ ਵੱਧ ਚੁੱਕੀਆਂ। ਕੋਈ ਵੀ ਜਿਹੜਾ ਵਾ ਕਿ ਬੰਦਾ ਥੋੜਾ ਬਹੁਤਾ ਸਹਿੰਦਾ ਹੈ, ਉਹ ਆਪਦੇ ਬੱਚੇ ਇੱਥੇ ਰੱਖ ਕੇ ਖੁਸ਼ ਨਹੀਂ, ਕਿਉਂਕਿ ਬੱਚੇ ਸੇਫ ਨਹੀਂ।
ਹੂੰ
ਕਿਉਂ ਨਹੀਂ ਸੇਫ? ਜਾਂ ਤੇ ਉਹ ਨਸ਼ੇ ਦੀ ਦਲਦਲ 'ਚ ਪੈਣਗੇ, ਜਾਂ ਫਿਰ ਉਹ ਕਿਸੇ ਨਾ ਕਿਸੇ ਗੈਂਗਸਟਰ ਦੇ ਸ਼ਿਕਾਰ ਹੋਣਗੇ, ਜਾਂ ਉਹ ਕਿਸੇ ਪੁੱਠੇ ਦਾ
ਹੂੰ
ਲੱਗਣਗੇ, ਕਿਉਂਕਿ ਸਰਕਾਰਾਂ ਕੋਲ ਕੰਮ ਕੰਮ ਲਈ ਜਗ੍ਹਾ ਹੀ ਨਹੀਂ ਹੈਗੀ। ਬੰਦਾ ਪ੍ਰਾਈਵੇਟ ਕੰਮ ਕਰਨਾ ਚਾਹੁੰਦਾ, ਸਾਡਾ ਪ੍ਰੋਸੈਸ ਹੀ ਇੰਨਾ ਜਿਹੜਾ ਵਾ ਕਿ ਔਖਾ ਕਰ ਦਿੱਤਾ ਗਿਆ ਹੈ ਪੰਜਾਬ ਦਾ ਖਾਸ ਕਰ, ਕਿ ਉਹਨੂੰ ਕੋਈ ਵੀ ਲਾਇਸੈਂਸ ਲੈਣ ਲਈ ਥਾਂ ਥਾਂ ਦਰ ਦਰ ਧੱਕੇ ਖਾਣੇ ਪੈਂਦੇ ਆ।
ਹੱਲ ਕੀ ਹੈ ਇਹਦਾ?
ਇਹਦਾ ਹੱਲ ਆ ਜੀ, ਸਭ ਤੋਂ ਵੱਡਾ ਹੱਲ ਆ ਕਿ ਜਿਹੜਾ ਵਾ ਕਿ ਕਾਰਪੋਰੇਟ ਘਰਾਣਿਆਂ ਨੂੰ ਪਿੱਛੇ ਕੀਤਾ ਜਾਵੇ ਤੇ ਸਰਕਾਰ ਜਿਹੜੇ ਆ, ਸਰਕਾਰੀ ਨੁਮਾਇੰਦੇ ਆ ਜਿਹੜੇ ਆ, ਉਹ ਪੜ੍ਹੇ ਲਿਖੇ ਤੇ ਸਮਝਦਾਰ ਚੁਣੇ ਜਾਣ, ਤੇ ਮਿਨੀਮਮ ਜਿਹੜੀ ਆ ਸਰਕਾਰ ਦੀ ਜਿਹੜੀ ਆ ਕਿ ਕੁਆਲੀਫਿਕੇਸ਼ਨ ਜਿਹੜੀ ਆ ਉਹ ਤੈਅ ਕੀਤੀ ਜਾਵੇ ਕਿ ਇੰਨੀ ਕੁਆਲੀਫਿਕੇਸ਼ਨ ਤੋਂ ਇੱਕ ਐਮਸੀ ਵੀ ਨਹੀਂ ਆ ਇਲੈਕਸ਼ਨ ਨਹੀਂ ਲੜ ਸਕਦਾ।
ਮੁੱਖ ਦੀ ਗੱਲ ਤੇ ਇਹ ਹੈ ਨਾ ਵੀ ਚੁਣਨ ਵਾਲੇ ਵੀ ਤਾਂ ਅਸੀਂ ਆ ਨਾ। ਮੇਰਾ ਸਵਾਲ ਪਹਿਲਾਂ ਵੀ ਉੱਥੇ ਹੀ ਵੀ ਰੈਲੀਆਂ ਦੇ ਵਿੱਚ ਤਾਂ ਭੀੜ ਕਰਨ ਵਾਲੇ ਅਸੀਂ ਆ ਤੇ ਸਾਡੇ ਹੀ ਹੱਕ ਨਹੀਂ ਸਾਨੂੰ ਮਿਲਦੇ। ਫਿਰ ਉੱਥੇ ਉਹਨਾਂ ਕਿਸਾਨਾਂ ਨੂੰ ਇੱਕ ਇੱਕ ਜੋ ਨਾ ਮੈਸੇਜ ਵੀ ਤੁਸੀਂ ਭਾਈ ਉਹਨਾਂ ਦੀਆਂ ਰੈਲੀਆਂ 'ਚ ਕੀ ਲੈਣ ਜਾਂਦੇ ਹੋ ਜੋ ਸਾਡੇ ਹੱਕ ਹੀ ਨਹੀਂ ਮਿਲਦੇ?
ਚੁਣਨ ਵਾਲਾ ਚੁਣਨ ਵਾਲਾ ਕਿਸਾਨ ਨਹੀਂ ਨਾ ਜੀ, ਚੁਣਨ ਵਾਲਾ ਕਿਸਾਨ ਨਹੀਂ, ਕਿਸਾਨ ਵੋਟ ਪਾ ਦਿੰਦਾ, ਚੁਣਦੇ ਆ ਕਾਰਪੋਰੇਟ ਘਰਾਣੇ।
ਹਾਂ ਬੋਲੋ, ਹੋਰ ਕੌਣ ਹੈ ਜੀ? ਹਾਂ, ਹਾਂ,
ਕਿਤੇ ਵੇਖਿਆ ਤੁਹਾਡਾ ਰਾਜ ਦੇ ਵਿੱਚ ਮੰਤਰੀ ਪ੍ਰਧਾਨ ਮੰਤਰੀ ਬਣਿਆ ਕੋਈ?
ਹੂੰ ਨਹੀਂ ਨਹੀਂ, ਜਦੋਂ ਵੋਟ ਵੋਟ ਅਸੀਂ ਪਾਉਣੇ।
ਜੇ ਪ੍ਰਧਾਨ ਮੰਤਰੀ ਅਜੇ ਤੱਕ ਕੋਈ ਵੀ, ਜਦੋਂ ਤੁਸੀਂ ਵੋਟ ਵੋਟ ਰਾਜ ਆਉਂਦਾ, ਜਦੋਂ ਵੋਟ ਰਾਜ ਆਉਂਦਾ ਉਦੋਂ ਕਿਤੇ ਸੁਣਿਆ ਵੀ ਅਸੀਂ ਇਹ ਬੰਦੇ ਲੋਕਲ ਦੇ ਵਿੱਚੋਂ ਅਸੀਂ ਬੰਦਾ ਚੁਣਨਾ ਪ੍ਰਧਾਨ ਮੰਤਰੀ?
ਹਾਂ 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 ਹੂੰ
ਅਜੇ ਤੱਕ ਨਾ ਆਇਆ, ਨਾ ਤਾਂ ਚੁਣਿਆ ਗਿਆ ਕਾਰਪੋਰੇਟ ਘਰਾਣਾ ਦੇ ਵੀ ਆਹ ਕਾਰਪੋਰੇਟ ਘਰਾਣੇ ਪ੍ਰਧਾਨ ਮੰਤਰੀ ਬਣ ਗਏ। ਜੇ ਨਰਿੰਦਰ ਮੋਦੀ ਬਣਿਆ, ਉਦੋਂ ਉਹਨੇ ਕਿਹਾ ਸੀ ਮੈਂ ਕਿਸਾਨ ਮਜ਼ਦੂਰ ਦੀ ਰਾਖੀ ਕਰੂੰਗਾ, ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੇ ਸਵਾਮੀਨਾਥਨ ਰਿਪੋਰਟ ਦਾ ਲਿਖਤੀ ਰੂਪ ਦਿੱਤਾ ਸੀ।
ਹਾਂ ਹਾਂ
ਮੈਂ ਸਵਾਮੀਨਾਥਨ ਰਿਪੋਰਟ, ਸੱਤ ਕਮਿਸ਼ਨ ਬੈਠੇ ਆ, ਸਾਰਿਆਂ ਦੇ ਕਮਿਸ਼ਨਾਂ ਦੇ ਵਿੱਚ ਇਸ ਲਾਗੂ ਹੋ ਗਏ।
ਬਿਲਕੁਲ।
ਕੀ ਗੱਲ, ਕਿਸਾਨ ਦਾ ਕਮਿਸ਼ਨ ਕਿਉਂ ਨਹੀਂ ਬੈਠ ਲਾਗੂ ਲਾਗੂ ਹੋ ਰਿਹਾ ਜੀ? ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੇ ਕਮਿਸ਼ਨ ਦੋ ਹਜ਼ਾਰ ਛੇ ਦੇ ਵਿੱਚ ਕਾਂਗਰਸ ਨੇ ਬਿਠਾਇਆ ਸੀ, ਜਦੋਂ ਕਿਸਾਨ ਨੇ ਖੁਦਕੁਸ਼ੀਆਂ ਕੀਤੀਆਂ ਸੀ, ਉਹਦੇ ਵਿੱਚ ਕਿਸਾਨ ਤੇ ਮਜ਼ਦੂਰ ਦੀ ਗੱਲ ਕੀਤੀ ਗਈ। ਉਹ ਸਵਾਮੀਨਾਥਨ ਜੱਜ ਸੀ ਜਿਹਨੇ ਇੱਕ ਗੱਲ ਕੀਤੀ ਸੀ ਵੀ ਜੇ ਬੀਜਣ ਤੋਂ ਲੈ ਕੇ ਵੱਢਣ ਤੱਕ ਕਿਸਾਨ ਦਾ ਇੰਨਾ ਖਰਚਾ ਆਉਂਦਾ ਤੇ ਲਾਗਤ ਜਿਹੜੀ ਆ ਉਹਦੀ ਇੰਨੀ ਆ ਰਹੀ ਆ, ਤੇ ਮਜ਼ਦੂਰ ਨੂੰ ਪਲੱਸ ਸਬਸਿਡੀ ਤੇ ਅਨਾਜ ਜਿਹੜਾ ਜਿਹੜਾ ਅੱਜ ਦੇਣ ਦੀ ਗਵਰਨਮੈਂਟ ਸਰਕਾਰ ਕਿ ਅਸੀਂ ਤੇ ਅਨਾਜ ਮੁਫਤ ਦੇ ਰਹੇ ਹਾਂ ਜੀ, ਉਹ ਕਿਸਾਨਾਂ ਨੂੰ ਦੇ ਰਹੇ, ਮਜ਼ਦੂਰਾਂ ਨੂੰ ਦੇ ਰਹੇ, ਉਹਦਾ ਸਾਨੂੰ ਮੰਗਤੇ ਨਾ ਬਣਾਓ, ਸਾਨੂੰ ਕੋਈ ਰੁਜ਼ਗਾਰ ਦਿਓ। ਸਾਡੇ ਨੌਜਵਾਨ ਬਾਹਰ ਨਾ ਹੀ ਜਾਣ ਜਾਣ ਤਿਆਰ, ਪਰ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਸਰਕਾਰ। ਕਿੰਨੇ ਆਪਣੇ ਖੁੱਲੇ ਆ ਆਪਣੇ ਦਫ਼ਤਰ ਸਾਡੇ ਬੰਦ ਪਏ ਆ, ਕੋਈ ਮੁਲਾਜ਼ਮ ਨਹੀਂ ਆ। ਜੇ ਅੱਜ ਤੁਸੀਂ ਲੁੱਟਾਂ ਖੋਹਾਂ ਦੀ ਗੱਲ ਕਰ ਲਈਏ ਤੇ ਡੀਐਸਪੀ ਪੱਟੀ ਕਹਿ ਰਿਹਾ ਸੀ, ਹੁਣ ਸ਼ਹਿਰ ਨੇ ਧਰਨਾ ਲਾਇਆ ਸੀ ਤੇ ਡੀਐਸਪੀ ਪੱਟੀ ਕਹਿ ਰਿਹਾ ਸਾਡੇ ਕੋਲ ਪ੍ਰਸ਼ਾਸਨ ਹੈ ਨਹੀਂ, ਫੋਰਸ ਹੈ ਨਹੀਂ। ਜਿਸ ਦਿਨ ਹਾਲਾਂਕਿ ਜਿਹੜੀ ਕਾਰਪੋਰੇਟ ਘਰਾਣੇ ਸੜਕ ਬਣਾ ਰਿਹਾ ਇੱਧਰ ਬਠਿੰਡੇ ਦੇ ਵਿੱਚ, ਉੱਥੇ ਕਿੰਨਾ ਤਾਣਾ ਬਾਣਾ ਕਰਕੇ ਤੇ ਕਿਸਾਨਾਂ ਤੇ ਸਾਡੇ ਤੇ ਲਾਠੀਚਾਰਜ ਕਰਕੇ ਧੱਕੇ ਨਾਲ ਜ਼ਮੀਨ ਖੋਹ ਰਿਹਾ। ਕਿਉਂਕਿ ਹਾਲਾਂਕਿ ਜਿਹੜੀ ਇਹਨਾਂ ਨੂੰ ਪਤਾ ਲੱਗ ਗਿਆ ਸਾਰਿਆਂ ਨੂੰ ਕਾਰਪੋਰੇਟ ਘਰਾਣੇ ਨੂੰ। ਜੇ ਵੇਖੋ ਆਪਣਾ ਐਗਜ਼ਾਮਪਲ ਦੇ ਦਈਏ ਕਰੋਨਾ ਦੇ ਵਿੱਚ, ਕਰੋਨਾ ਦੇ ਵਿੱਚ ਸਾਰੇ ਅੰਦਰ ਵੜ ਗਏ ਸੀ, ਕੋਈ ਮਜ਼ਦੂਰ ਕੋਈ ਦੁਕਾਨਦਾਰ ਨਹੀਂ ਖੋਲਦਾ ਸੀ।
ਹੂੰ
ਅਸੀਂ ਖਲਵਾਏ ਲੋਕਾਂ ਤੋਂ, ਕਹਿੰਦੇ ਸਾਡੇ ਤੇ ਪਰਚਾ ਕਰਦੀ ਸਰਕਾਰ।
ਹੂੰ
ਠੀਕ ਹੈ, ਜੇ ਕਿਸਾਨ ਦੀ ਖੇਤੀ ਬਚੀ ਰਹੀ ਨਾ ਕਰੋਨਾ ਦੇ ਵਿੱਚ, ਤੇ ਉਹੀ ਫਾਇਦੇ 'ਚ ਰਿਹਾ ਕਿਸਾਨ। ਸਭ ਪਿੱਛੇ ਹੋ ਗਏ ਨਾ, ਫੇਲ ਹੋ ਗਏ। ਇਸੇ ਕਰਕੇ ਉਹ ਕਾਰਪੋਰੇਟ ਘਰਾਣਾ ਚਾਹੁੰਦਾ ਵੀ ਇਹ ਜ਼ਮੀਨਾਂ ਤੋਂ ਵਾਂਝੇ ਕਰੀਏ ਇਹਨਾਂ ਨੂੰ, ਜ਼ਮੀਨਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਤੋਂ ਵਾਂਝੇ ਕਰਕੇ ਇਹਨਾਂ ਨੂੰ ਡੱਬੇ ਫੜਾਈਏ, ਇਹ ਸਾਡੇ ਤੇ ਕੰਮ ਕਰਨ ਸਸਤੀ ਲੇਬਰ ਤੇ ਸਸਤੀ ਲੇਬਰ ਪੈਦਾ ਪੈਦਾ ਕਰਨ।
ਹੂੰ ਆਉਣ ਵਾਲੇ ਸਮੇਂ 'ਚ ਅੰਦੋਲਨ ਦੀ ਰੂਪ ਅੰਦੋਲਨ ਦੀ ਰੂਪਰੇਖਾ ਕੀ ਹੋਊਗੀ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ 'ਚ ਜੋ ਅੰਦੋਲਨ ਜਿਵੇਂ ਜਿਵੇਂ ਪ੍ਰੋਗਰਾਮ ਦਿੱਤੇ ਜਾ ਰਹੇ, ਹੁਣ ਛੱਬੀ ਜਨਵਰੀ ਨੂੰ ਸਾਡਾ ਇਹ ਪਿਛਲੇ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਛੱਬੀ ਜਨਵਰੀ ਨੂੰ ਐਲਾਨ ਕੀਤਾ ਸੀ ਸਰਕਾਰ ਨੂੰ, ਜਦੋਂ ਕਾਲੇ ਕਾਨੂੰਨ ਲੈ ਕੇ ਆਏ ਸੀ ਤਿੰਨ, ਉਦੋਂ ਮੋਦੀ ਸਰਕਾਰ ਅਸੀਂ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਸੀ ਵੀ ਅਸੀਂ ਰਿੰਗ ਰੋਡ ਤੇ ਪਰੇਡ ਕਰਾਂਗੇ ਸਾਡੇ ਕਿਸਾਨ ਟਰੈਕਟਰ, ਤੇ ਉਹਦੇ ਹੀ ਥਰੂ ਅਸੀਂ ਜਿਹੜਾ ਹਰ ਸਾਲ ਦੀ ਤਰ੍ਹਾਂ ਛੱਬੀ ਜਨਵਰੀ ਨੂੰ ਪਿਛਲੇ ਸਾਲ ਵੀ ਇੱਥੇ ਰੋਡ ਮਾਰਚ ਕੀਤਾ, ਐਰਕੀ ਵੀ ਕੀਤਾ।
ਜੀ।
ਜਿਵੇਂ ਜਿਵੇਂ ਜੰਪਲ ਸਾਡੇ ਤੋਂ ਅਸੀਂ ਪ੍ਰੋਟੈਕਟ ਕਰਦੇ ਰਹੇ ਹਾਂ, ਜਿੰਨੇ ਸਾਡੇ ਕਾਨੂੰਨ ਹੋਣ ਵੇਖੋ ਫੇਰ ਖਰੜਾ ਲੈ ਕੇ ਤਿਆਰ ਆ ਗਈ ਸਰਕਾਰ। ਤੇ ਮੈਂ ਮਜ਼ਦੂਰ ਦੀ ਗੱਲ ਤੇ ਕਰਾਂ ਵੀ ਮਜ਼ਦੂਰ ਨੂੰ ਸਵਾਮੀਨਾਥਨ ਰਿਪੋਰਟ ਦੇ ਵਿੱਚ ਕੀ ਫਾਇਦਾ ਹੋਣਾ। ਸਵਾਮੀਨਾਥਨ ਰਿਪੋਰਟ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਚਾਰ ਦੇ ਵਿੱਚ ਰਿਪੋਰਟ ਬਣੀ ਆ, ਉਹਦੇ ਵਿੱਚ ਉਸ ਟਾਈਮ ਸਵਾਮੀਨਾਥਨ ਜੱਜ ਨੇ ਲਿਖਿਆ ਸੀ ਪੰਜ ਸੌ ਰੁਪਏ ਦਿਹਾੜੀ ਪਲੱਸ ਨਰੇਗਾ ਤਹਿਤ। ਹੁਣ ਅੱਜ ਮਜ਼ਦੂਰ ਨੂੰ ਜਿਹੜੀ ਨਰੇਗਾ ਹੈ ਉਹ ਹੁਣ ਤਾਂ ਵਿਹਲਾ ਬੈਠਾ ਕਿਸਾਨ ਮਜ਼ਦੂਰ, ਹੁਣ ਨਰੇਗਾ ਨਹੀਂ ਨਾ ਚੱਲ ਰਹੀ, ਬੰਦ ਆ ਨਾ।
ਨਹੀਂ ਚੱਲਦਾ।
ਜਦੋਂ ਉਹਦਾ ਕਮਾਉਣ ਦਾ ਟਾਈਮ ਆਉਂਦਾ ਕਿਸਾਨ ਮਜ਼ਦੂਰ ਦਾ, ਉਦੋਂ ਨਰੇਗਾ ਚਲਾਈ ਜਾਂਦੀ ਆ। ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਮਜ਼ਦੂਰਾਂ ਨੂੰ ਜੇ ਰੁਜ਼ਗਾਰ ਦੇਣਾ ਵਾ ਤੇ ਦਿਓ ਨੱਬੇ ਦਿਨ, ਜਿਸ ਦਿਨ ਵਿਹਲਾ ਨੇ ਮਜ਼ਦੂਰ ਘਰਾਂ ਦੇ ਵਿੱਚ ਵਿਹਲ ਕੇ ਬੈਠਾ, ਸਿਆਲ ਦੇ ਵਿੱਚ ਵੜ ਕੇ ਬੈਠਾ, ਉਹਨੂੰ ਉਦੋਂ ਰੁਜ਼ਗਾਰ ਦਿਓ।
ਹੂੰ ਹੂੰ
ਜਦੋਂ ਕਿਸਾਨ ਦੇ ਬਦਲ ਆ ਜਾਂਦੀ, ਕਿਸਾਨ ਨੂੰ ਮਜ਼ਦੂਰ ਚਾਹੀਦਾ ਹੁੰਦਾ, ਉਦੋਂ ਨਰੇਗਾ ਚਲਾਉਂਦੇ ਆ ਵੀ ਅਸੀਂ ਇੰਨੀ ਦੇਰ ਦਿਆਂਗੇ, ਇੱਕ ਸੌ ਇੱਕ ਰੁਪਏ ਦਿਹਾੜੀ ਦਿੰਦਾ, ਸੌ ਰੁਪਏ ਮਜ਼ਦੂਰ ਨੂੰ ਦਿਹਾੜੀ ਦਿੰਦਾ, ਤਿੰਨ ਸੌ ਦੋ ਸੌ ਉਨਾਨਵੇਂ ਰੁਪਏ, ਤੇ ਉਹਦੇ ਵਿੱਚ ਮਜ਼ਦੂਰ ਦੀ ਦਿਹਾੜੀ ਪੰਜ ਸੌ ਰੁਪਇਆ ਪਲੱਸ ਮੁਨਾਫਾ ਜੋੜ ਕੇ।
ਤਿੰਨ ਸੌ ਦੋ ਸੌ ਉਨਾਨਵੇਂ ਰੁਪਏ।
ਅਨਾਜ ਜਿਹੜਾ ਵਾ, ਅਨਾਜ ਉਹਦੇ 'ਚ ਦਿੱਤਾ ਗਿਆ ਵੀ ਇਹਨੂੰ ਸਬਸਿਡੀ ਤੇ ਮੁਹੱਈਆ ਕੀਤੀ ਕਰਾਇਆ ਜਾਵੇ। ਤੇ ਜੇ ਸਰਕਾਰ ਉਸ ਟਾਈਮ ਦੀ ਅਸੀਂ ਰੇਟ ਕਿੰਨੀ ਆ ਸਵਾਮੀਨਾਥਨ, ਅੱਜ ਜਿਹੜੀ ਤੇਈ ਸੌ ਕੁਇੰਟਲ ਰੇਟ ਹੈ, ਉਦੋਂ ਦੋ ਹਜ਼ਾਰ ਚੌਦਾਂ ਛੇ ਦੇ ਵਿੱਚ ਸਵਾਮੀਨਾਥਨ ਜੱਜ ਨੇ ਕਿਹਾ ਸੀ ਵੀ ਇਹਨਾਂ ਨੂੰ ਚੌਵੀ ਸੌ ਰੁਪਿਆ ਝੋਨੇ ਦਾ ਰੇਟ ਮਿਲੇ, ਪੈਂਤੀ ਸੌ ਰੁਪਿਆ ਕਣਕ ਦਾ ਰੇਟ ਮਿਲੇ। ਉੱਥੇ ਕਈ ਹੁਣ ਮੇਰੇ ਅੱਗੇ ਬੁੱਧੀਜੀਵੀ ਆਖ ਦਿੰਦੇ ਆ ਜੀ ਮਜ਼ਦੂਰ ਭੁੱਖਾ ਮਰ ਜੂ। ਕੀ ਗੱਲ, ਅੱਜ ਐਮ ਆਰ ਪੀ ਗਿਣੀਏ, ਐਮ ਆਰ ਪੀ ਜਿਹੜੀ ਉਹ ਗੋਲੀਆਂ ਤੇ ਦਵਾਈਆਂ ਤੇ ਕਿੰਨੀ ਐਮ ਆਰ ਪੀ ਲਾ ਰਿਹਾ।
ਬਿਲਕੁਲ।
ਇੱਕ ਵੀਡੀਓ ਵੇਖਣ ਦਿਆ, ਉਹ ਬਾਰਾਂ ਰੁਪਏ ਦਾ ਪੱਤਾ ਦੇ ਰਹੇ ਤੇ ਐਮ ਆਰ ਪੀ ਉੱਤੇ ਇੱਕ ਸੌ ਤੀਹ ਰੁਪਏ ਆ।
ਹੂੰ
ਕੀ ਗੱਲ, ਕਿਸਾਨ ਨੇ ਐਮ ਆਰ ਪੀ ਲਾ ਕੇ ਵੇਚ ਸਕਦਾ?
ਬਿਲਕੁਲ।
ਦੇ ਸਕਦਾ ਨਾ। ਇਸੇ ਕਰਕੇ ਮਜ਼ਦੂਰ ਨੂੰ ਵੀ ਕਹਿ ਰਿਹਾ ਵੀ ਨਾ ਸਾਨੂੰ ਉਹਨਾਂ ਨੂੰ ਦੋ ਸੌ ਯੂਨਿਟ ਮਾਫ ਦਿਓ, ਨਾ ਸਾਨੂੰ ਦਿਓ ਬਿੱਲ ਮਾਫ ਮੋਟਰਾਂ ਦੇ। ਅਸੀਂ ਆਨੇ ਵੀ ਸਾਨੂੰ ਫਸਲ ਦਾ ਰੇਟ ਦੇ ਦਿਓ ਕਿ ਮਜ਼ਦੂਰ ਨੂੰ ਦਿਹਾੜੀ ਦੇ ਦਿਓ, ਤੇ ਸਾਡੇ ਲਈ ਭਾਵੇਂ ਮੋਟਰਾਂ ਦੇ ਬਿੱਲ, ਭਾਵੇਂ ਬਿਜਲੀ ਘਰ ਜਾ ਕੇ ਮੀਟਰ ਲਾ ਲਓ, ਅਸੀਂ ਚੋਰੀ ਵੀ ਨਹੀਂ ਕਰਦੇ, ਅਸੀਂ ਬਿੱਲ ਪੂਰਾ ਦਿਆਂਗੇ, ਸਾਨੂੰ ਫਸਲ ਦਾ ਰੇਟ ਦੇ ਦਿਓ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ। ਸੋ ਇਹ ਇਹ ਸਨ ਕਿਸਾਨ ਜਥੇਬੰਦੀਆਂ ਵੱਲੋਂ ਜੋ ਦਿੱਤਾ ਗਿਆ ਪ੍ਰੋਗਰਾਮ ਸੀ ਟਰੈਕਟਰ ਮਾਰਚ ਰੈਲੀ। ਇੱਕ ਵਾਰੀ ਟਰੈਕਟਰ ਵੀ ਕਿਸਾਨਾਂ ਦੇ ਦਿਖਾ ਦਿੱਤੇ ਜਾਣ ਕਿ ਇਹ ਟਰੈਕਟਰ ਜਿਹੜੇ ਬਿਲਕੁਲ ਤਿਆਰ ਨੇ ਇਸ ਵੇਲੇ, ਇਹ ਪੂਰੇ ਲਾਗੇ ਲਾਗੇ ਇਹਨਾਂ ਨੇ ਜਿਹੜਾ ਗੇੜਾ ਦੇਣਾ ਜਿੱਥੋਂ ਦਾ ਪ੍ਰੋਗਰਾਮ, ਉਹ ਸਾਰਾ ਪ੍ਰੋਗਰਾਮ ਜਿਹੜਾ ਉਹ ਰੱਖਿਆ ਗਿਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ Punjabi lok channel. ਧੰਨਵਾਦ।